ਲੋਕ ਪਾਣੀ ਦੀ ਮਾਰ ਨੂੰ ਲੈ ਕੇ ਕਲਪ ਰਹੇ ਨੇ, ਦੂਜੇ ਪਾਸੇ ਮਹਿੰਗਾਈ ਦੀ ਮਾਰ ਨੂੰ ਲੈ ਕੇ। ਸਬਜ਼ੀ ਮੰਡੀ ਦੀਆਂ ਤਸਵੀਰਾਂ ਤੁਸੀਂ ਵੇਖੋ, ਲੋਕ ਸਬਜ਼ੀਆਂ ਨੂੰ ਹੱਥ ਲਾਉਣ ਤੋਂ ਡਰਦੇ ਨੇ ਕਿਉਂਕਿ ਇਸ ਵੇਲੇ ਸਬਜ਼ੀਆਂ ਦੇ ਰੇਟ ਅਸਮਾਨ ਚੜ੍ਹ ਚੁੱਕੇ ਨੇ, ਲੋਕਾਂ ਦੇ ਬਜਟ ਤੋਂ ਬਾਹਰ ਹੋ ਗਈ ਹੈ ਸਬਜ਼ੀ। ਬਹੁਤ ਹੀ ਘੱਟ ਲੋਕ ਸਬਜ਼ੀਆਂ ਖਰੀਦਦੇ ਨਜ਼ਰ ਆ ਰਹੇ ਨੇ। ਸੋ ਸੁਭਾਵਿਕ ਤੌਰ ਤੇ ਸਮਝਿਆ ਜਾ ਸਕਦਾ ਹੈ ਕਿ ਇਸ ਮੌਸਮ ਦੇ ਵਿੱਚ ਸਬਜ਼ੀਆਂ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣੀਆਂ ਕੁਝ ਔਖੀਆਂ ਜ਼ਰੂਰ ਹੋ ਸਕਦੀਆਂ। ਦੂਜੇ ਪਾਸੇ ਵੱਡੇ ਰਕਬੇ ਦੇ ਵਿੱਚ ਜਿਸ ਢੰਗ ਦੇ ਨਾਲ ਫਸਲ ਤਬਾਹ ਹੋਈ ਹੈ, ਸਬਜ਼ੀਆਂ ਦੇ ਉੱਪਰ ਇਸ ਦੀ ਮਾਰ ਪੈਣੀ ਲਾਜ਼ਮੀ ਸਮਝੀ ਜਾ ਸਕਦੀ ਹੈ। ਪਰ ਪੰਜਾਬ ਦੇ ਉੱਪਰ ਇਹ ਦੋਹਰੀ ਮਾਰ ਹੈ। ਇੱਕ ਪਾਸੇ ਘਰ ਡੁੱਬੇ ਪਏ ਨੇ, ਦੂਜੇ ਪਾਸੇ ਘਰ ਦਾ ਚੁੱਲ੍ਹਾ ਵੀ ਠੰਡਾ ਪੈਂਦਾ ਜਾ ਰਿਹਾ, ਕਿਉਂਕਿ ਸਬਜ਼ੀਆਂ ਬਜਟ ਤੋਂ ਬਾਹਰ ਹੁੰਦੀਆਂ ਜਾ ਰਹੀਆਂ ਨੇ। ਜਿਹਾਂ ਪਾਣੀ ਦਾ ਤੇਜ਼ ਵਹਾਅ, ਵੱਧ ਗਏ ਸਬਜ਼ੀਆਂ ਦੇ ਭਾਅ। ਸੋ ਇਹ ਦੋ ਤਸਵੀਰਾਂ ਤੁਸੀਂ ਵੇਖੋ, ਇਹ ਹਕੀਕਤ ਹੈ, ਇਹ ਪੰਜਾਬ ਦੀ ਰਿਐਲਿਟੀ ਹੈ, ਦੁਖਾਂਤ ਹੈ ਕਿ ਇੱਕ ਪਾਸੇ ਪੰਜਾਬ ਜਿਹੜਾ ਕਿ ਪੂਰੇ ਭਾਰਤ ਦਾ ਢਿੱਡ ਭਰਦਾ ਹੈ, ਅੱਜ ਇਸ ਵੇਲੇ ਖੁਦ ਅਜਿਹੀ ਪਰੇਸ਼ਾਨੀ ਦੇ ਨਾਲ ਜੂਝਦਾ ਨਜ਼ਰ ਆ ਰਿਹਾ ਹੈ ਕਿ ਰਸਦ ਚਾਹੀਦੀ ਹੈ, ਸਮੱਗਰੀ ਚਾਹੀਦੀ ਹੈ, ਮਦਦ ਚਾਹੀਦੀ ਹੈ। ਦੂਜੇ ਪਾਸੇ ਸਬਜ਼ੀਆਂ ਦੇ ਰੇਟ ਇਸ ਢੰਗ ਦੇ ਨਾਲ ਵੱਧ ਚੁੱਕੇ ਨੇ ਕਿ ਆਮ ਆਦਮੀ ਦੇ ਬਜਟ ਤੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ ਇਹ ਸਬਜ਼ੀ। ਤਾਂ ਕੀ ਰੇਟ ਚੱਲ ਰਿਹਾ ਸਬਜ਼ੀਆਂ ਦਾ, ਤੁਹਾਨੂੰ ਦੱਸ ਦਿੰਦੇ ਹਾਂ। ਮਟਰ ਚਾਰ ਸੌ ਰੁਪਏ ਪਾਰ ਹੋ ਚੁੱਕਿਆ ਹੈ। ਪਾਲਕ ਦੀ ਗੁੱਟੀ ਜਿਹੜੀ ਵੀਹ ਤੀਹ ਰੁਪਏ ਚ ਵਿਕਦੀ ਹੈ, ਉਹ ਸੱਠ ਰੁਪਏ ਪਾਰ ਹੋ ਚੁੱਕੀ ਹੈ। ਗੋਭੀ ਤੇ ਕੱਦੂ ਅੱਸੀ ਰੁਪਏ ਕਿਲੋ, ਬਤਾਊਂ ਅੱਸੀ ਪਾਰ, ਕਰੇਲਾ ਵੀ ਸੱਠ ਰੁਪਏ ਪਾਰ ਹੁੰਦਾ ਨਜ਼ਰ ਆ ਰਿਹਾ ਹੈ। ਪਹਿਲਾਂ ਹੀ ਕਰੇਲਾ ਕੌੜਾ, ਮਹਿੰਗਾਈ ਦੀ ਮਾਰ ਨੇ ਹੋਰ ਕੌੜਾ ਕਰ ਦਿੱਤਾ ਹੈ। ਤੋਰੀ ਅਤੇ ਅਰਬੀ ਵੀ ਚਾਲੀ ਪਾਰ, ਫਲੀਆਂ ਅਤੇ ਮੂਲੀ ਵੀ ਜਿਹੜੀ ਵੀਹ ਵੀਹ ਪੱਚੀ ਪੱਚੀ ਚ ਵਿਕਦੀ ਹੈ, ਸੱਠ ਰੁਪਏ ਪਾਰ ਹੁੰਦੀ ਨਜ਼ਰ ਆ ਰਹੀ ਹੈ। ਸੋ ਇਹ ਤਸਵੀਰਾਂ ਤੁਸੀਂ ਵੇਖੋ, ਸਬਜ਼ੀ ਮੰਡੀ ਦੇ ਵਿੱਚ ਲੋਕ ਸਬਜ਼ੀਆਂ ਕੀ ਹੀ ਖਰੀਦਣ। ਮਹਿੰਗਾਈ ਦੀ ਮਾਰ ਇਸ ਢੰਗ ਦੇ ਨਾਲ ਪਈ ਹੈ ਕਿ ਇੱਕ ਪਾਸੇ ਜਿੰਨਾ ਵੀ ਕਮਾਈ ਦਾ ਸੋਮਾ ਉਹ ਰੁੜ ਗਿਆ, ਦੂਜੇ ਪਾਸੇ ਮਹਿੰਗਾਈ ਦੀ ਮਾਰ।
ਅੱਸੀ ਹੋ ਗਈ ਵੀਰੇ, ਮੰਨ ਲਾ ਕੱਦੂ ਅੱਸੀ ਹੋ ਗਿਆ ਘੀਆ, ਠੀਕ ਹੈ ਨੀ, ਠੀਕ ਹੈ ਨੀ। ਆ ਸ਼ਿਮਲਾ ਮਿਰਚ ਸੌ ਹੋ ਗਈ। ਜਿਹੜੀਆਂ ਚੀਜ਼ਾਂ ਪੰਜਾਹ ਸੱਠ ਦੀਆਂ ਸੌ ਰੁਪਏ ਕਿਲੋ ਹੋ ਗਈਆਂ।
ਬਤਾਊਂ ਕੀ ਰੇਟ ਹੋ ਗਿਆ? ਕਰੇਲਾ ਕੀ ਰੇਟ ਆ?
ਬਤਾਊਂ ਸੱਠ ਹੋ ਗਿਆ, ਕਰੇਲਾ ਸੱਠ ਹੋ ਗਿਆ, ਠੀਕ ਹੈ ਨੀ। ਜਿਹੜੀਆਂ ਚਾਲੀ ਪੰਜਾਹ ਰੁਪਏ ਸਬਜ਼ੀਆਂ ਆ। ਆ ਤੋਰੀ ਤੋਰੀ ਆ ਜਿਹੜੀ ਪਹਿਲਾਂ ਵਾਲੇ ਰੇਟ ਭਾਅ ਦੇ ਚਾਲੀ ਰੁਪਏ, ਠੀਕ ਹੈ ਨੀ।
ਅਰਬੀ ਦਾ ਕੀ ਰੇਟ ਆ? ਫਲੀਆਂ ਦਾ ਕੀ?
ਅਰਬੀ ਅਰਬੀ ਚਾਲੀ ਰੁਪਏ ਕਿਲੋ ਆ, ਫਲੀਆਂ ਸੱਠ ਨੇ। ਹਰਾ ਮਟਰ ਹੁਣ ਚਾਰ ਸੌ ਰੁਪਏ ਕਿਲੋ ਹੋ ਗਿਆ, ਕੀ ਖਾਵੇ ਗਰੀਬ ਆਦਮੀ?
ਚਾਰ ਸੌ ਰੁਪਏ ਕਿਲੋ।
ਚਾਰ ਸੌ ਰੁਪਏ ਕਿਲੋ ਇਸ ਮਟਰ। ਕਿਸੇ ਭੈਣ ਭਾਈ ਦੇ ਮਹਿਮਾਨ ਆਇਆ, ਲਪਾਈ ਅੱਧਾ ਕਿਲੋ ਦੋ ਸੌ ਰੁਪਏ ਦੇ ਹੋ ਗਿਆ, ਅੱਧਾ ਕਿਲੋ ਵੀ ਲਵੇ ਜੇ। ਮਹਿੰਗਾਈ ਨਜਾਇਜ਼ ਹੋ ਗਈ।
ਜਦੋਂ ਦਾ ਮੀਂਹ ਪੈ ਰਿਹਾ ਕਈ ਦਿਨਾਂ ਤੋਂ ਲਗਾਤਾਰ, ਸਬਜ਼ੀਆਂ ਦੇ ਬਹੁਤ ਰੇਟ ਉੱਚੇ ਹੋ ਚੁੱਕੇ ਨੇ। ਜਿਹੜੀ ਤੀਹ ਰੁਪਏ ਚਾਲੀ ਰੁਪਏ ਕਿਲੋ ਸਬਜ਼ੀ ਸੀਗੀ, ਅੱਸੀ ਰੁਪਏ, ਸੌ ਰੁਪਏ, ਇੱਕ ਸੌ ਵੀਹ ਰੁਪਏ ਕਿਲੋ ਹੋ ਚੁੱਕੀ ਆ। ਜਿਹੜੀ ਸਬਜ਼ੀ ਮਤਲਬ ਦੋ ਦੋ ਤਿੰਨ ਤਿੰਨ ਕਿਲੋ ਲੈ ਕੇ ਜਾਂਦੇ ਸੀਗੇ, ਹੁਣ ਅੱਧਾ ਅੱਧਾ ਕਿਲੋ ਪਾਈਆ ਪਾਈਆ ਲਿਜਾਣ ਨੂੰ ਲੋਕ ਮਜਬੂਰ ਹੋ ਰਹੇ ਨੇ। ਬਾਕੀ ਜਿਹੜਾ ਇੰਨੀ ਹੜ੍ਹਾਂ ਦੀ ਮਾਰ ਪਈ ਆ ਪੰਜਾਬ ਦੇ ਵਿੱਚ, ਸਬਜ਼ੀ ਦੇ ਰੇਟ ਬਹੁਤ ਜ਼ਿਆਦਾ ਹਾਈ ਹੋ ਚੁੱਕੇ ਨੇ, ਜਿਹੜੇ ਗਰੀਬ ਲੋਕਾਂ ਦੀ ਮਤਲਬ ਪਹੁੰਚ ਤੋਂ ਬਾਹਰ।
ਤਾਂ ਲੋਕ ਆਪਣੀ ਕਿਸਮਤ ਨੂੰ ਰੋ ਰਹੇ ਨੇ, ਇੱਕ ਪਾਸੇ ਹੜ੍ਹਾਂ ਦੀ ਮਾਰ, ਦੂਜੇ ਪਾਸੇ ਮਹਿੰਗਾਈ ਦੀ ਮਾਰ। ਸਾਡੇ ਨਾਲ ਸਾਡੇ ਸਹਿਯੋਗੀ ਜਮੀਲ ਜੁੜ ਚੁੱਕੇ ਨੇ ਮਲੇਰਕੋਟਲਾ ਤੋਂ, ਇਸੇ ਖਬਰ ਤੇ ਹੋਰ ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਜਮੀਲ, ਤਸਵੀਰਾਂ ਤਾਂ ਅਸੀਂ ਵੇਖ ਲਈਆਂ, ਲੋਕਾਂ ਦੀ ਹੱਡ ਬੀਤੀ ਵੀ ਸੁਣ ਲਈ, ਤੁਸੀਂ ਮੌਜੂਦ ਹੋ, ਕੀ ਹਾਲਾਤ ਨਜ਼ਰ ਆਉਂਦੇ ਨੇ? ਇੱਕ ਪਾਸੇ ਹੜ੍ਹਾਂ ਦੇ, ਦੂਜੇ ਪਾਸੇ ਮਹਿੰਗਾਈ ਦੀ ਇਹ ਮਾਰ, ਕੀ ਕਹਿੰਦੇ ਨੇ ਲੋਕ?
ਜੀ, ਦੋਨੇ ਹੀ ਚੀਜ਼ਾਂ ਦੇ ਲੋਕ ਨੇ ਜਿਹੜੇ ਉਹ ਕਾਫੀ ਜ਼ਿਆਦਾ ਸਤਾਏ ਹੋਏ ਨੇ, ਖਾਸ ਕਰਕੇ ਜਿਹੜੇ ਗਰੀਬ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਜਿਹੜੇ ਰੋਟੀ ਦੇ ਵੀ ਲਾਲੇ ਪਏ ਹੋਏ ਨੇ, ਕਿਉਂਕਿ ਇੱਕ ਤਾਂ ਕੰਮ ਨਹੀਂ ਮਿਲ ਰਿਹਾ ਉਹਨਾਂ ਨੂੰ, ਕਿਉਂਕਿ ਲਗਾਤਾਰ ਜਿਹੜੀ ਹੈਗੀ ਆ ਬਾਰਿਸ਼ ਹੋ ਰਹੀ ਆ, ਉਸ ਕਰਕੇ ਉਹਨਾਂ ਨੂੰ ਕੰਮਕਾਰ ਵੀ ਨਹੀਂ ਮਿਲ ਰਿਹਾ ਤੇ ਕਈ ਜਿਹੜੇ ਹੈਗੇ ਆ ਕੰਮਾਂ ਤੇ ਜਾ ਵੀ ਨਹੀਂ ਸਕਦੇ ਕਿਉਂਕਿ ਬਾਰਿਸ਼ ਇੰਨੀ ਜ਼ਿਆਦਾ ਹੋਈ ਹੋਈ ਆ। ਉੱਪਰ ਦੀ ਜਿਹੜੀਆਂ ਸਬਜ਼ੀਆਂ ਦੇ ਰੇਟ ਇੰਨੇ ਜ਼ਿਆਦਾ ਵੱਧ ਵੱਧ ਚੁੱਕੇ ਨੇ ਕਿ ਹਰੇ ਮਟਰ ਨੇ ਜਿਹੜੇ ਉਹ ਚਾਰ ਸੌ ਰੁਪਏ ਕਿਲੋ ਹੋ ਚੁੱਕੇ ਨੇ, ਸ਼ਿਮਲਾ ਮਿਰਚ ਹੈ ਜਿਹੜੀ ਉਹ ਸੌ ਰੁਪਇਆ ਹੋ ਚੁੱਕੀ ਆ। ਜਿਹੜੀ ਪਾਲਕ ਦੀ ਗੁੱਟੀ ਹੁੰਦੀ ਸੀ ਜਿਹੜੀ ਪੰਜ ਦਸ ਰੁਪਏ ਦੀ ਹੁੰਦੀ ਸੀ, ਉਹ ਇਸ ਸਮੇਂ ਸੱਠ ਰੁਪਏ ਦੀ ਹੋ ਚੁੱਕੀ ਆ। ਕੋਈ ਸਬਜ਼ੀ ਅੱਸੀ ਰੁਪਏ ਆ, ਕੋਈ ਇੱਕ ਸੌ ਵੀਹ ਰੁਪਏ ਆ ਤੇ ਕੋਈ ਜਿੰਦ ਜਿਹੜੀ ਹੈਗੀ ਆ ਸੱਠ ਰੁਪਏ ਆ। ਮਿਰ ਜੀ, ਲਗਾਤਾਰ ਜਿਹੜੀ ਇਹ ਮਹਿੰਗਾਈ ਸਿਰਫ ਅੱਜ ਹੀ ਨਹੀਂ, ਲਗਾਤਾਰ ਜਿਹੜੀ ਇਹ ਵੱਧਦੀ ਜਾ ਰਹੀ ਆ, ਨਾ ਕਿ ਘਟਦੀ ਜਾ ਰਹੀ ਆ, ਕਿਉਂਕਿ ਬਾਰਿਸ਼ ਹਟ ਨਹੀਂ ਰਹੀ ਤੇ ਸਬਜ਼ੀਆਂ ਨੇ ਜਿਹੜੀਆਂ ਉਹਨਾਂ ਦਾ ਵੀ ਜਿਹੜਾ ਨੁਕਸਾਨ ਆ ਜਿਹੜਾ ਲਗਾਤਾਰ ਹੋ ਰਿਹਾ।
ਹੂੰ
ਇਹਦੇ ਕਰਕੇ ਜਿਹੜੇ ਮੰਡੀਆਂ ਦੇ ਵਿੱਚ ਜਿਹੜੀ ਸਬਜ਼ੀ ਆ ਉਹੀ ਉਹ ਕਾਫੀ ਘੱਟ ਆ ਰਹੀ ਆ। ਹਾਲਾਂਕਿ ਇਹ ਜਿਹੜੇ ਅਮਰ ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਰੇਟ ਨੇ ਸਿਰਫ ਮਲੇਰਕੋਟਲੇ ਦੇ ਨੇ, ਕਿਉਂਕਿ ਮਲੇਰਕੋਟਲਾ ਦੀ ਜਿਹੜੀ ਮੰਡੀ ਆ ਬਹੁਤ ਵੱਡੀ ਮੰਡੀ ਆ। ਇੱਥੇ ਕਿਸਾਨ ਨੇ ਜਿਹੜੇ ਜ਼ਿਆਦਾਤਰ ਸਬਜ਼ੀ ਦਾ ਕੰਮ ਕਰਦੇ ਆ। ਸਬਜ਼ੀ ਦਾ ਕੰਮ ਕਰਨ ਤੋਂ ਬਾਅਦ ਇਹ ਮੰਡੀ ਦੇ ਵਿੱਚ ਲੈ ਕੇ ਜਾਂਦੇ ਨੇ। ਇੱਥੇ ਹਿਮਾਚਲ, ਚੰਡੀਗੜ੍ਹ, ਹਰਿਆਣਾ, ਦਿੱਲੀ ਅਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਹੈਗੀ ਆ ਜੀ ਅਮਰ ਜੀ ਇੱਥੋਂ ਸਬਜ਼ੀ ਜਾਂਦੀ ਆ।
ਹੂੰ
ਇਹ ਜਦੋਂ ਇੱਥੇ ਇੰਨਾ ਰੇਟ ਆ ਤਾਂ ਹੋਰ ਪਾਸੇ ਕਿਰਾਇਆ ਪਾ ਕੇ ਤੇ ਹੋਰ ਲੋਕਾਂ ਦਾ ਉਹ ਕਰਕੇ ਤਾਂ ਅੱਗੇ ਜਿਹੜੀ ਮਹਿੰਗਾਈ ਆ ਉਹ ਕਿੰਨੀ ਜ਼ਿਆਦਾ ਹੋਊਗੀ, ਇਹ ਦੇਖਣ ਵਾਲੀ ਗੱਲ ਹੋਊ ਅਮਰ ਜੀ।
ਬਿਲਕੁਲ। ਬੇਸ਼ੁਕਰੀਆ ਜਮੀਲ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਪਰ ਵਾਕਿਆ 'ਚ ਹੀ ਪੰਜਾਬ ਵਾਸੀਆਂ ਦੇ ਉੱਪਰ ਇਸ ਵੇਲੇ ਦੋਹਰੀ ਮਾਰ ਸਾਫ਼ ਪ੍ਰਤੱਖ ਨਜ਼ਰ ਆ ਰਹੀ ਹੈ। ਇੱਕ ਪਾਸੇ ਹੜ੍ਹਾਂ ਦੀ ਮਾਰ, ਦੂਜੇ ਪਾਸੇ ਮਹਿੰਗਾਈ ਦੀ ਮਾਰ। ਲੋਕ ਜਾਣ ਤਾਂ ਕਿੱਥੇ ਜਾਣ?